ਸੱਤ ਤੋਂ ਅੱਠ ਦਿਨ ਇਹ ਹਰੀ ਚਟਨੀ ਦਾ ਤੁਸੀਂ ਮਜ਼ਾ ਲੈ ਸਕਦੇ ਹੋ, ਇਹ ਬਿਲਕੁਲ ਖਰਾਬ ਨਹੀਂ ਹੋਊਗੀ, ਚਾਹੇ ਪਕੌੜਿਆਂ ਨਾਲ ਖਾਇਓ ਚਾਹੇ ਬ੍ਰੈਡਾਂ ਨਾਲ ਖਾਇਓ। ਇਹਦੇ ਲਈ ਲਵਾਂਗੇ ਦੋ ਮੁੱਠੀਆਂ ਹਰਾ ਧਨੀਆ, ਕੱਚੀਆਂ ਜਿਹੀਆਂ ਡੰਡੀਆਂ ਸਮੇਤ ਆਪਾਂ ਲੈ ਲਿਆ, ਤੇ ਇਹਦਾ ਤੀਜਾ ਹਿੱਸਾ ਲਵਾਂਗੇ ਪੁਦੀਨਾ, ਇਹਦੇ ਇਕੱਲੇ ਪੱਤੇ ਹੀ ਲਵਾਂਗੇ। ਚਾਰ ਪੰਜ ਹਰੀਆਂ ਮਿਰਚਾਂ, ਇੱਕ ਇੰਚ ਦਾ ਟੁਕੜਾ ਅਦਰਕ ਦਾ, ਇੱਕ ਲਿਆ ਆਪਾਂ ਔਲਾ, ਇਹਨੂੰ ਕੱਟ ਕੇ ਪਾਇਆ, ਗਿਟਕੇ ਇਹਦੀ ਕੱਢ ਦਿਓ। ਦੋ ਵੱਡੇ ਸਪੂਨ ਲਵਾਂਗੇ ਆਪਾਂ ਫਿੱਕੀਆਂ ਖਿੱਲਾਂ ਦੇ, ਇਹ ਆਪਣੇ ਘਰ ਵਿੱਚ ਆਮ ਹੀ ਹੁੰਦੀਆਂ। ਇਹ ਚਟਨੀ ਵਿੱਚੋਂ ਪਾਣੀ ਬਿਲਕੁਲ ਰਿਸਣ ਨਹੀਂ ਦਿੰਦੀਆਂ, ਸਾਰੇ ਪਾਣੀ ਨੂੰ ਸੋਕ ਲੈਂਦੀਆਂ ਨੇ। ਅੱਧਾ ਚਮਚ ਜੀਰੇ ਦਾ, ਅੱਧਾ ਚਮਚ ਸੈਂਧਾ ਨਮਕ, ਥੋੜਾ ਜਿਹਾ ਪਾਵਾਂਗੇ ਕਾਲਾ ਨਮਕ। ਦੋ ਸਪੂਨ ਪਾਣੀ ਦੇ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਜਦੋਂ ਹੀ ਇਹ ਪੀਸਿਆ ਗਿਆ, ਫਿਰ ਜ਼ਰੂਰਤ ਮੁਤਾਬਕ ਥੋੜਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਹਲਕਾ ਜਿਹਾ ਗ੍ਰਾਈਂਡ ਫੇਰ ਕਰ ਲਾਂਗੇ, ਤੇ ਬਹੁਤ ਹੀ ਮਜ਼ੇਦਾਰ ਤਿੱਖੀ ਚਟਨੀ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਹਫ਼ਤਾ ਭਰ ਸਟੋਰ ਕਰਕੇ ਫ੍ਰਿਜ ਵਿੱਚ ਰੱਖ ਸਕਦੇ ਹੋ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ, ਬਣਾ ਕੇ ਜ਼ਰੂਰ ਦੇਖਿਓ।